ਹੈਲੋ ਬੱਚਿਓ, ਸਵਾਗਤ ਹੈ ਤੁਹਾਡੇ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਮੇਰੀ ਸਹੇਲੀ ਤੇ ਲੇਖ ਤੇ 10 ਲਾਈਨਾਂ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲੀ ਲਾਈਨ ਹੈ, ਮੇਰੀ ਸਹੇਲੀ ਦਾ ਨਾਮ ਖੁਸ਼ੀ ਹੈ। ਦੂਸਰੀ ਲਾਈਨ ਹੈ, ਉਹ ਚੌਥੀ ਜਮਾਤ ਵਿੱਚ ਪੜ੍ਹਦੀ ਹੈ। ਤੀਸਰੀ ਲਾਈਨ ਹੈ, ਉਹ 9 ਸਾਲ ਦੀ ਹੈ। ਚੌਥੀ ਲਾਈਨ ਹੈ, ਉਹ ਪੜ੍ਹਾਈ ਵਿੱਚ ਬੜੀ ਚੰਗੀ ਹੈ। ਪੰਜਵੀਂ ਲਾਈਨ ਹੈ, ਉਹ ਹਮੇਸ਼ਾ ਚੰਗੇ ਨੰਬਰ ਲੈ ਕੇ ਆਉਂਦੀ ਹੈ। ਛੇਵੀਂ ਲਾਈਨ ਹੈ, ਉਹ ਸੈਂਟ ਜੋਸਫ ਕਾਨਵੈਂਟ ਸਕੂਲ ਵਿੱਚ ਪੜ੍ਹਦੀ ਹੈ। ਸੱਤਵੀਂ ਲਾਈਨ ਹੈ, ਉਹ ਕਲਾਸ ਵਿੱਚ ਮੇਰੇ ਨਾਲ ਹੀ ਬੈਠਦੀ ਹੈ। ਅੱਠਵੀਂ ਲਾਈਨ ਹੈ, ਅਸੀਂ ਆਪਣੇ ਰਾਜ਼ ਸਾਂਝੇ ਕਰਦੇ ਹਾਂ ਅਤੇ ਔਖੇ ਸਮੇਂ ਵਿੱਚ ਇੱਕ ਦੂਜੇ ਦਾ ਸਮਰਥਨ ਕਰਦੇ ਹਾਂ। ਨੌਵੀਂ ਲਾਈਨ ਹੈ, ਉਹ ਦਿਆਲੂ ਅਤੇ ਸਮਝਦਾਰ ਹੈ। 10ਵੀਂ ਲਾਈਨ ਹੈ, ਮੈਂ ਸਾਡੀ ਦੋਸਤੀ ਦੀ ਕਦਰ ਕਰਦੀ ਹਾਂ ਅਤੇ ਉਮੀਦ ਕਰਦੀ ਹਾਂ ਕਿ ਇਹ ਜ਼ਿੰਦਗੀ ਭਰ ਰਹੇਗੀ। ਤਾਂ ਬੱਚਿਓ, ਇਹ ਸੀ ਮੇਰੀ ਸਹੇਲੀ ਤੇ 10 ਲਾਈਨਾਂ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।